ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਸ਼ੰਭੂ ਬਾਡਰ ਤੋਂ ਮੈਂ ਸੁਖਿੰਦਰ ਕੌਰ ਭਾਰਤੀ ਕਿਸਾਨ ਜੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਰਨਲ ਸਕੱਤਰ ਬੋਲ ਰਹੀ ਹਾਂ ਜਦੋਂ ਤੋਂ ਕੱਲ ਸ਼ਾਮ ਤੋਂ ਪੰਜਾਬ ਸਰਕਾਰ ਨਾਲ ਐਸਕੇਐਮ ਦੀ ਗੱਲਬਾਤ ਟੁੱਟੀ ਹੈ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਪੁਲਿਸ ਵੱਲੋਂ ਛਾਪੇਮਾਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਬਹੁਤ ਸਾਰੇ ਆਗੂਆਂ ਨੂੰ ਤੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸਾਡੇ ਸਾਰੀ ਸੂਬਾ ਲੀਡਰਸ਼ਿਪ ਦੇ ਘਰ ਦੇ ਉੱਤੇ ਘਰਾਂ ਤੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਤੇ ਤਿੰਨ ਸੂਬਾ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਜਿਨ੍ਹਾਂ ਵਿੱਚ ਬਲਵੰਤ ਸਿੰਘ ਮਹਾਰਾਜ ਜਰਨੈਲ ਸਿੰਘ ਕਾੜੇਕੇ ਅਸ਼ੋਕ ਭਾਰਤੀ ਇਸ ਤੋਂ ਇਲਾਵਾ ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨ ਰਣਜੀਤ ਸਿੰਘ ਸਵਾਜਪੁਰ ਸਕੱਤਰ ਸਰਿੰਦਰ ਸਿੰਘ ਅਤੇ ਜ਼ਿਲ੍ਹਾ ਕਮੇਟੀ ਮੈਂਬਰ ਇੰਦਰਮੋਹਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸੇ ਤਰ੍ਹਾਂ ਪਾਲ ਸਿੰਘ ਗੋਲੇ ਵਾਲਾ ਫਰੀਦਕੋਟ ਜ਼ਿਲ੍ਹੇ ਤੋਂ ਅਤੇ ਗੁਰਜੀਤ ਸਿੰਘ ਮੋਗੇ ਜ਼ਿਲ੍ਹੇ ਤੋਂ ਗ੍ਰਿਫਤਾਰ ਕਰਨ ਦੀ ਸਾਡੇ ਕੋਲੇ ਖਬਰ ਹੈ ਕਿ ਭਾਰਤੀ ਕਿਸਾਨ ਯੂਨੀਅਨ ਦਬਾਵਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਸਮੇਤ ਉਹਨਾਂ ਦੇ ਸੱਤ ਆਗੂਆਂ ਨੂੰ ਪੁਲਿਸ ਨੇ ਘਰਾਂ ਦੇ ਵਿੱਚ ਨજરਬੰਦ ਕੀਤਾ ਹੋਇਆ ਮੈਂ ਇਸ ਸਾਰੇ ਪੁਲਿਸ ਜ਼ਬਰ ਦੀ ਨਿਖੇਦੀ ਕਰਦੀ ਹਾਂ ਅਤੇ ਮੰਗ ਕਰਦੇ ਹਾਂ ਕਿ ਪੁਲਿਸ ਦੀ ਜੋ ਛਾਪੇਮਾਰੀ ਆ ਇਹਨੂੰ ਇੱਕਦਮ ਬੰਦ ਕੀਤਾ ਜਾਵੇ ਗ੍ਰਿਫਤਾਰ ਕੀਤੇ ਕਿਸਾਨ ਆਗੂਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਪ੍ਰਦਰਸ਼ਨ ਕਰਨ ਵਾਲੀਆਂ ਜਥੇਬੰਦੀਆਂ ਨੂੰ ਹੁਕਮ ਇਹ ਥਾ ਮਹੱਯਾ ਚੰਡੀਗੜ੍ਹ ਦੇ ਅੰਦਰ ਕੀਤੀ ਜਾਵੇ ਤਾਂ ਜੋ ਆਪਣਾ ਸ਼ਾਂਤਮਈ ਜੋ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਉਹ ਕਰ ਸਕਣ ਸਰਕਾਰ ਆ ਜਿਹੜੀ ਉਹ ਜ਼ਬਰ ਤੋਂ ਬਾਹਰ ਜਾਵੇ ਸੋ ਇਹਨਾਂ ਕਹਿੰਦੇ ਹੋਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸ਼ੰਭੂ ਬਾਡਰ ਤੋਂ ਮੈਂ ਸੁਖਵਿੰਦਰ ਕੌਰ ਭਾਰਤੀ ਕਿਸਾਨ ਜੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਰਨਲ ਸਕੱਤਰ ਬੋਲ ਰਹੀ ਹਾਂ ਜਦੋਂ ਤੋਂ ਕੱਲ ਸ਼ਾਮ ਤੋਂ ਪੰਜਾਬ ਸਰਕਾਰ ਨਾਲ ਐਸਕੇਐਮ ਦੀ ਗੱਲਬਾਤ ਟੁੱਟੀ ਹੈ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਪੁਲਸ ਵੱਲੋਂ ਛਾਪੇਮਾਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਬਹੁਤ ਸਾਰੇ ਆਗੂਆਂ ਨੂੰ ਤੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਈਆਂ ਨੂੰ ਘਰਾਂ ਦੇ ਵਿੱਚ ਨજરਬੰਦ ਕੀਤਾ ਗਿਆ ਸਾਡੇ ਸਾਰੇ ਸੂਬਾ ਲੀਡਰਸ਼ਿਪ ਦੇ ਘਰ ਦੇ ਉੱਤੇ ਕਰਾਂਤੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਤੇ ਤਿੰਨ ਸੂਬਾ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਜਿਨ੍ਹਾਂ ਚ ਬਲਵੰਤ ਸਿੰਘ ਮਹਾਰਾਜ, ਜਰਨੈਲ ਸਿੰਘ ਕਾੜੇਕੇ, ਅਸ਼ੋਕ ਭਾਰਤੀ ਇਸ ਤੋਂ ਇਲਾਵਾ ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨ ਰਣਜੀਤ ਸਿੰਘ ਸਵਾਜਪੁਰ, ਸਕੱਤਰ सुरेंद्र ਸਿੰਘ ਅਤੇ ਜ਼ਿਲ੍ਹਾ ਕਮੇਟੀ ਮੈਂਬਰ ਇੰਦਰਮੋਹਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸੇ ਤਰ੍ਹਾਂ ਪਾਲ ਸਿੰਘ ਗੋਲੇ ਵਾਲਾ ਫਰੀਦਕੋਟ ਜ਼ਿਲ੍ਹੇ ਤੋਂ ਅਤੇ ਗੁਰਜੀਤ ਸਿੰਘ ਮੋਗੇ ਜ਼ਿਲ੍ਹੇ ਤੋਂ ਗ੍ਰਿਫਤਾਰ ਕਰਨ ਦੀ ਸਾਡੇ ਕੋਲੇ ਖਬਰ ਹੈ। ਭਾਰਤੀ ਕਿਸਾਨ ਯੂਨੀਅਨ ਦਬਾਵਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਸਮੇਤ ਉਹਨਾਂ ਦੇ ਸੱਤ ਆਗੂਆਂ ਨੂੰ ਪੁਲਿਸ ਨੇ ਘਰਾਂ ਦੇ ਵਿੱਚ ਨજરਬੰਦ ਕੀਤਾ ਹੋਇਆ ਮੈਂ ਇਸ ਸਾਰੇ ਪੁਲਿਸ ਜ਼ਬਰ ਦੀ ਨਿਖੇਦੀ ਕਰਦੀ ਹਾਂ ਅਤੇ ਮੰਗ ਕਰਦੇ ਹਾਂ ਕਿ ਪੁਲਿਸ ਦੀ ਜੋ ਛਾਪੇਮਾਰੀ ਆ ਇਹਨੂੰ ਇੱਕਦਮ ਬੰਦ ਕੀਤਾ ਜਾਵੇ ਗ੍ਰਿਫਤਾਰ ਕੀਤੇ ਕਿਸਾਨ ਆਗੂਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਪ੍ਰਦਰਸ਼ਨ ਕਰਨ ਵਾਲੀਆਂ ਜਥੇਬੰਦੀਆਂ ਨੂੰ ਤੁਕਵੇਂ ਥਾ ਮਹయ్యా ਚੰਡੀਗੜ੍ਹ ਦੇ ਅੰਦਰ ਕੀਤੀ ਜਾਵੇ ਤਾਂ ਜੋ ਆਪਣਾ ਸ਼ਾਂਤ ਮੇਜੋ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਉਹ ਕਰ ਸਕਣ ਸਰਕਾਰ ਆ ਜਿਹੜੀ ਉਹ ਜਬਰ ਤੋਂ ਬਾਹਰ ਜਾਵੇ ਸੋ ਇਹਨਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੰਭੂ ਬਾਡਰ ਤੋਂ ਮੈਂ ਸੁਖਵਿੰਦਰ ਕੌਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਰਨਲ ਸਕੱਤਰ ਬੋਲ ਰਹੀ ਹਾਂ ਜਦੋਂ ਤੋਂ ਕੱਲ ਸ਼ਾਮ ਤੋਂ ਪੰਜਾਬ ਸਰਕਾਰ ਨਾਲ ਐਸਕੇਐਮ ਦੀ ਗੱਲਬਾਤ ਟੁੱਟੀ ਹੈ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਪੁਲਿਸ ਵੱਲੋਂ ਛਾਪੇਮਾਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਬਹੁਤ ਸਾਰੇ ਆਗੂਆਂ ਅਤੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਕਈਆਂ ਨੂੰ ਘਰਾਂ ਦੇ ਵਿੱਚ ਨજરਬੰਦ ਕੀਤਾ ਗਿਆ ਹੈ ਸਾਡੇ ਸਾਰੀ ਸੂਬਾ ਲੀਡਰਸ਼ਿਪ ਦੇ ਘਰ ਦੇ ਉੱਤੇ ਕਰਾਂਤੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਤੇ ਤਿੰਨ ਸੂਬਾ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਜਿਨ੍ਹਾਂ ਚ ਬਲਵੰਤ ਸਿੰਘ ਮਹਾਰਾਜ ਜਰਨੈਲ ਸਿੰਘ ਕਾੜੇਕੇ ਅਸ਼ੋਕ ਭਾਰਤੀ ਇਸ ਤੋਂ ਇਲਾਵਾ ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨ ਰਣਜੀਤ ਸਿੰਘ ਸਵਾਜਪੁਰ ਸਕੱਤਰ ਸੁਰਿੰਦਰ ਸਿੰਘ ਅਤੇ ਜ਼ਿਲ੍ਹਾ ਕਮੇਟੀ ਮੈਂਬਰ ਇੰਦਰਮੋਹਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸੇ ਤਰ੍ਹਾਂ ਪਾਲ ਸਿੰਘ ਗੋਲੇ ਵਾਲਾ ਫਰੀਦਕੋਟ ਜ਼ਿਲ੍ਹੇ ਤੋਂ ਅਤੇ ਗੁਰਜੀਤ ਸਿੰਘ ਮੋਗੇ ਜ਼ਿਲ੍ਹੇ ਤੋਂ ਗ੍ਰਿਫਤਾਰ ਕਰਨ ਦੀ ਸਾਡੇ ਕੋਲੇ ਖਬਰ ਹੈ ਕਿ ਭਾਰਤੀ ਕਫਾਨ ਜੁਨੀਅਨ ਦਬਾਬਾ ਦੇ ਸੁਪਾ ਪ੍ਰਧਾਨ ਮਨਜੀਤ ਸਿੰਘ ਰਾਏ ਸਮੇਤ ਉਹਨਾਂ ਦੇ ਸੱਤ ਆਗੂਆਂ ਨੂੰ ਪੁਲਿਸ ਨੇ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਮੈਂ ਇਸ ਸਾਰੇ ਪੁਲਿਸ ਜ਼ਬਰ ਦੀ ਨਿਖੇਦੀ ਕਰਦੀ ਹਾਂ ਅਤੇ ਮੰਗ ਕਰਦੇ ਹਾਂ ਕਿ ਪੁਲਿਸ ਦੀ ਜੋ ਛਾਪੇਮਾਰੀ ਆ ਇਹਨੂੰ ਇੱਕਦਮ ਬੰਦ ਕੀਤਾ ਜਾਵੇ ਗ੍ਰਿਫਤਾਰ ਕੀਤੇ ਕਫਾਨ ਆਗੂਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਪ੍ਰਦਰਸ਼ਨ ਕਰਨ ਵਾਲੀਆਂ ਜਥੇਬੰਦੀਆਂ ਨੂੰ ਤੁਕਵੇਂ ਥਾ ਮਹਿਆ ਚੰਡੀਗੜ੍ਹ ਦੇ ਅੰਦਰ ਕੀਤੀ ਜਾਵੇ ਤਾਂ ਜੋ ਆਪਣਾ ਸ਼ਾਂਤ ਮਈ ਜੋ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਉਹ ਕਰ ਸਕਣ ਸਰਕਾਰ ਆ ਜਿਹੜੀ ਉਹ ਜ਼ਬਰ ਤੋਂ ਬਾਹਰ ਜਾਵੇ ਸੋ ਇਹਨਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ